ਗੇ ਕ੍ਰੀਪੀ ਖਤਮ ਕਰ ਦਾਂਗੇ ਨੌਕਰੀਆਂ ਦੇ ਦਾਂਗੇ ਕੀ ਕੀ ਦਸੀਏ ਤੁਹਾਨੂੰ ਕੀ ਕੁਛ ਨਹੀਂ ਕਿਹਾ ਜਿਹੇ ਕਰਨ ਵਾਲੇ ਹੁੰਦੇ ਤਾਂ ਜਿਹੜਾ 26 ਜਨਵਰੀ ਗਈਆ ਉਹ ਸ਼ਕਤ 75 ਸਾਲ ਹੋ ਗਏ ਉਹ ਤਰਫ ਤਰਫ ਕੇ ਮਰ ਰਹੇ ਨੇ ਰਜਗਾਰ ਸਾਡੇ ਕੋਲ ਮਸ਼ੀਨਾਂ ਨੇ ਕੰਪਨੀਆਂ ਨੇ ਨਵੇਂ ਬੀਜਾਂ ਨੇ ਰਹਿਣ ਸੁਪਰੇਆਂ ਨੇ ਕਰੋੜਾ ਲੋਕ ਖੇਤੀ ਦੇ ਕੰਦੇ ਚੋਂ ਪਹਰ ਕੱਢ ਤੇ ਤੇ ਉਹਨਾਂ ਨੂੰ ਜਿਹੜਾ ਕਿਹਾ ਜੱਥੇਬੰਦੀਆਂ ਨੇ ਸ਼ਰਸ਼ ਕਰਕੇ ਮੰਰੇਗਾ ਦਾ ਕਾਨੂੰਨ ਬਣਾਇਆ 100 ਦਿਨ ਕਹਿੰਦੇ ਕੰਮ ਕਰਾਂਗੇ ਤੇ ਉਹ 100 ਦਿਨ ਦੀ ਜਗ੍ਹਾ ਅੱਜ ਤੋਂ 3 ਸਾਲ ਪਹਿਲਾਂ ਮਜ਼ਦੂਰਾਂ ਨੂੰ ਇੱਕ ਸਾਲ ਦੇ ਵਿੱਚ 24 ਦਿਨ ਕੰਮ ਮਿਲਿਆ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੀ ਸੀ ਬਦਲਾਅ ਲਿਆਵਾਂਗੇ ਉਹ ਕਹਿੰਦੇ ਸੀ ਲੋਕਾਂ ਦੀ ਸੁਣੀ ਜਾਊਗੀ ਨਾ ਧਰਨਾ ਲੱਗਣਾ ਨਾ ਰੈਲੀ ਲੱਹੁਣੀ ਆ ਨਾ ਮੁਜ਼ਾਰੇ ਹੋਣੇ ਆ ਕਹਿੰਦਾ ਮੈਂ ਸਾਰਿਆਂ ਦੀਆਂ ਮੰਗਾਂ ਮੰਨ ਲਈਆਂ ਨੇ ਆ ਬੈਠਿਆ ਮਜ਼ਦੂਰ ਆਪਣੇ ਭਰਾਵਾਂ ਦੀ ਖਤਰ ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤਾ ਸਾਂੜ ਕੇ ਸਵਾਹ ਕਰਦੇ ਆ ਡੀਸੀ ਦਫ਼ਤਰ ਦੇ ਅੰਦਰ ਉਹ ਬਾਕੀ ਪਰਿਵਾਰ ਤਾਂ ਸੱਜਲੇ ਉਹ ਬੋਲਣ ਵਾਲਾ ਮਜ਼ਦੂਰ ਸਿਰ ਤੇ ਛੱਤ ਨੇ ਠੰਡ ਤੇ ਠਾਰੀ ਦਾ ਮੌਸਮ ਹੈ ਤਨ ਦੇ ਉੱਤੇ ਪਾਏ ਹੋਏ ਕੱਪੜੇ ਸੀ ਖੁੱਡੇ ਲੈਣ ਲਾਉਣ ਦੀ ਜਗ੍ਹਾ ਮਜ਼ਦੂਰਾਂ ਦੇ ਨਾਲ ਮਤਰੇ ਹੀ ਮਾਂ ਵਾਲਾ ਕਲੂਕਾ ਜਿਹੜਾ ਹੋ ਰਿਹਾ ਪਹਿਲਾਂ ਕਿਨੇ ਦੇ ਕੇ ਆਏ ਪਹਿਲਾ ਸੀ ਕਹਿੰਦੇ ਸੀ ਕੰਬਲ ਵੰਡੇ ਆਏ ਸ਼ਾਬਾਸ਼ ਕੰਬਲ ਵੰਡੇ ਜਿਨ੍ਹਾਂ ਦੇ ਘਰ ਤਵਾ ਹੋ ਗਏ ਫਿਰ ਸ੍ਰੀਮਾਨ ਜੀ ਬਈ ਕੀ ਨਾਮਾ ਕਰਦੇ ਕੀ ਮਸਲਾਜ ਦਾ ਹੈ ਮੈਂ ਜੋਰਾ ਸਿੰਘ ਦਸਰਾਲੀ ਸੁਪਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਜਿਨਨ ਅੱਜ ਸਾਡੀਆਂ ਇੱਥੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਸਾਂਝੇ ਰੂਪ ਦੇ ਵਿੱਚ ਡੀਸੀ ਦਫ਼ਤਰ ਬਠਿੰਡਾ ਦੇ ਅੱਗੇ ਜੋ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਨਸ਼ਾ ਤਸਕਰਾਂ ਨੇ ਅੱਠ ਮਕਾਨਾਂ ਨੂੰ ਮਜ਼ਦੂਰਾਂ ਦੇ ਨੂੰ ਅੱਖ ਲਾ ਕੇ ਪੈਟਰੋਲ ਮੱਬਾਂ ਦਾ ਸਾੜ ਕੇ ਸਵਾ ਕੀਤਾ ਅਸੀਂ ਉਹ ਪਰਿਵਾਰਾਂ ਵਾਸਤੇ 10-10 ਲੱਖ ਰੁਪਇਆ ਮੁਆਵਜ਼ਾ ਤੇ ਇਸ ਤੋਂ ਨਾਲ ਜੋ ਨਸ਼ਾ ਤਸਕਰ ਨੇ ਜੋ ਉਹਨਾਂ ਦੇ ਪਿੱਛੇ ਸਾਰੀ ਪਲਾਨ ਕਰਨ ਵਾਲੇ ਨੇ ਤੇ ਇਹ ਸਾਰਾ ਕਾਂਡ ਰਚਾਉਣ ਵਾਲੇ ਨੇ ਉਹਨਾਂ ਨੂੰ ਪਰਚੇ ਦੇ ਵਿੱਚ ਸ਼ਾਮਲ ਕਰਾਉਣ ਵਾਸਤੇ ਅੱਜ ਅਸੀਂ ਇੱਥੇ ਧਰਨਾ ਦੇ ਰਹੇ ਹੈਗੇ ਆ ਤਾਂ ਕਿ ਉਹ ਅਸਲ ਦੋਸ਼ੀ ਨੇ ਜਿਹੜੇ ਉਹ ਮਤਲਬ ਇੱਥੇ ਆਉਣ ਅਸੀਂ ਇਹ ਗੱਲ ਅੱਜ ਇੱਥੇ ਜ਼ੋਰ ਦਾ ਢੰਗ ਨਾਲ ਲੋਕਾਂ ਨੂੰ ਦੱਸ ਰਹੇ ਆ ਕਿ ਜੋ ਜ਼ਿਲ੍ਹਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਹੈਗਾ ਉਹ ਇਸ ਘਟਨਾ ਨੂੰ ਇਹ ਗੱਲ ਕਹਿ ਕੇ ਪਰਦਾ ਪਾ ਰਿਹਾ ਕਿ ਇਹ ਦੋ ਪਰਿਵਾਰਾਂ ਦੀ ਆਪਸੀ ਜਾਤੀ ਲੜਾਈ ਆ ਰੰਜਿਸ਼ ਆ ਉਹਦੇ ਕਰਕੇ ਇਹ ਲੜਾਈ ਆ ਹੋਈ ਹੈਗੀ ਆ ਅਸੀਂ ਇਹ ਜਿਆ ਖੰਡਨ ਕਰਦੇ ਆ ਜਦੋਂ ਕਿ ਅਸਲੀਅਤ ਇਹ ਆ ਕਿ ਮਜ਼ਦੂਰਾਂ ਨੇ ਜੋ ਉੱਥੇ ਨਸ਼ਾ ਵੇਚਦੇ ਸੀ ਉਹਨਾਂ ਨੂੰ ਰੋਕਿਆ ਕਿ ਸਾਡੇ ਜਵਾਕ ਆ ਜਿਹੜੇ ਨਸ਼ੇ ਦੇ ਵਿੱਚ ਜਾਣਗੇ ਇਹਦੇ ਕਰਕੇ ਅਸੀਂ ਇੱਥੇ ਵੇਚਣ ਨਹੀਂ ਦੇਣਾ ਤੁਸੀਂ ਬੰਦ ਕਰੋ ਉਸ ਗੱਲ ਤੋਂ ਉਹਨਾਂ ਨੂੰ ਵਰਜਣ ਵਾਸਤੇ ਉਹਨਾਂ ਨੂੰ ਇਸ ਗੱਲ ਤੋਂ ਰੋਕਣ ਵਾਸਤੇ ਉਹਨਾਂ ਨੇ 12 ਬੰਦੇ ਲਿਆ ਕੇ ਜਿਹੜਾ ਵੱਡੀ ਗਲਤੀ ਦੇ ਵਿੱਚ ਉਹਨਾਂ ਘਰਾਂ ਦੇ ਉੱਤੇ ਹਮਲਾ ਕੀਤਾ ਉਹਨਾਂ ਦਾ ਬੱਕਰੀਆਂ ਉਹਨਾਂ ਦਾ ਘਰੇਲੂ ਸਮਾਨ ਉਹਨਾਂ ਨੂੰ ਜ਼ਖਮੀ ਵੀ ਕੀਤਾ ਹੈਗਾ ਤੇ ਸਾਡੇ ਮਜ਼ਦੂਰ ਆ ਜਿਹੜੇ ਉਹਨਾਂ ਦੇ ਪੱਲੇ ਆ ਜੂਆ ਤਾਂ ਕੋਈ ਕੱਖ ਨਹੀਂ ਹੈਗਾ ਦੂਜੀ ਅਸੀਂ ਇਹ ਗੱਲ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿਹੜੇ ਪਿੱਛੇ ਜਿਹੜੇ ਸਿਆਸੀ ਬੰਦੇ ਹੈਗੇ ਆ ਪਿੰਡ ਪੱਦਰ ਦੇ ਇਲਾਕੇ ਪੱਦਰ ਦੇ ਹੈਗੇ ਆ ਉਹਨਾਂ ਲੋਕਾਂ ਨੂੰ ਇਸ ਕੇਸ ਦੇ ਵਿੱਚ ਦਰਜ ਕਰੋ ਸ਼ਾਮਲ ਕਰੋ ਉਹਨਾਂ ਤੇ ਧਰਾਵਾਂ ਲਾਓ ਇਹ ਤੇ ਉਹਨਾਂ ਦੀ ਫੜੋ ਫੜਾਈ ਜਾਰੀ ਰੱਖੀ ਜਾਵੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ ਅਸੀਂ ਉਹਨਾਂ ਸਾਰੇ ਦੋਸ਼ੀਆਂ ਨੂੰ ਮਿਸਾਲੀ ਸਜ਼ਾਵਾਂ ਦਿਵਾਉਣ ਵਾਸਤੇ ਅੱਜ ਇਹ ਇਕੱਠੇ ਜਿਹੜਾ ਉਹ ਅਸੀਂ ਕੀਤਾ ਹੈਗਾ ਇਸ ਦੇ ਨਾਲ ਹੀ ਅਸੀਂ ਅੱਜ ਐਲਾਨ ਕਰਨਾ ਹੈਗਾ ਕਿ ਜੋ ਇਹ ਸੰਘਰਸ਼ ਦੀਆਂ ਮੰਗਾਂ ਨੇ ਉਹ ਮੰਗਾਂ ਨੂੰ ਅਸੀਂ ਧੁਰ ਲਾਗੂ ਕਰਾਉਣ ਤੱਕ ਅਸੀਂ ਜਿਹੜਾ ਸੰਘਰਸ਼ ਆ ਉਹ ਕਰਾਂਗੇ ਅਸੀਂ ਅਗਲੀ 5 ਫਰਵਰੀ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਪਿੰਡਾਂ ਦੇ ਵਿੱਚ ਜਿਹੜਾ ਝੰਡਾ ਮਾਰਚ ਹੈਗਾ ਉਹ ਕਰਾਂਗੇ ਲੋਕਾਂ ਨੂੰ ਜਾਗਰੂਤ ਕਰਾਂਗੇ ਤੇ ਸਰਕਾਰ ਦਾ ਇਸ ਬਿਆਨਬਾਜ਼ੀ ਦਾ ਖੰਡਨ ਕਰਾਂਗੇ ਜਿਹੜੀ ਉਹ ਕਹਿ ਰਹੀ ਹੈ ਕਿ ਤਾਂ ਜਾਤੀ ਲੜਾਈ ਸੀ ਨਸ਼ੇ ਦਾ ਕੋਈ ਇਹਦੇ ਵਿੱਚ ਹੈ ਨਹੀਂ ਕਰੋੜਾਂ ਰੁਪਏ ਦਾ ਵਪਾਰ ਹੈ ਜਿਹੜਾ ਨਸ਼ੇ ਦਾ ਹੁੰਦਾ ਭਗਵਾਨਤਮਾਨ ਕੇਂਜਰੀਵਾਲ ਇਹ ਗੱਲ ਕਹਿੰਦਾ ਸੀ ਕਿ ਅਸੀਂ ਮਤਲਬ ਇੱਕ ਹਫਤੇ ਦੇ ਵਿੱਚ ਵਿੱਚ ਪੰਜਾਬ ਚੋਂ ਨਸ਼ਾ ਖਤਮ ਕਰਾਂਗੇ ਤੇ ਅੱਜ ਉਹਦੇ ਐਮ ਐਲ ਏ ਜਿਹੜੇ ਅੱਜ ਉਹਨਾਂ ਦੇ ਜਿਹੜੇ ਬੰਦੇ ਆ ਪਿੰਡਾਂ ਦੇ ਪੰਜ ਸਰਪੰਚਾ ਉਹ ਨਸ਼ਾ ਵੇਚ ਕੇ ਕਰੋੜਾਂ ਰੁਪਇਆ ਕਮਾ ਰਹੇ ਉਹਨਾਂ ਨੂੰ ਰੋਕਣ ਵਾਲਾ ਪੁੱਛਣ ਵਾਲਾ ਕੋਈ ਨਹੀਂ ਹੈਗਾ ਇਸ ਕਰਕੇ ਅਸੀਂ ਇਹ ਸਾਰੇ ਕਾਂਢ ਦੇ ਵਿੱਚ ਜਿੱਥੇ ਲੋਕਲ ਪੱਧਰ ਦੀਆਂ ਪ੍ਰਸ਼ਾਸਨ ਜ਼ਿੰਮੇਵਾਰ ਹੈਗਾ ਨਸ਼ਾ ਵੇਚਣ ਵਾਲੇ ਨੇ ਉੱਥੇ ਭਗਵਾਨਤਮਾਨ ਵੀ ਇਹਦੇ ਵਿੱਚ ਬਰਾਬਰ ਦੀ ਜ਼ਿੰਮੇਵਾਰ ਆ ਅਸੀਂ ਉਹਨੂੰ ਟਿੱਕਦੇ ਹੈਗੇ ਆ ਤੇ ਮੰਗ ਕਰਦੇ ਹੈਗੇ ਆ ਕਿ ਪੰਜਾਬ 'ਚੋਂ ਨਸ਼ਾ ਖਤਮ ਹੋਵੇ ਜੈਕਾਰੇ ਦਾ ਗੱਠ ਜੋੜ ਮਰਦਾਬਾਦ ਮਰਦਾਬਾਦ ਮਛੇੜਿਆਂ ਦਾ ਗੱਠ ਜੋੜ ਮਰਦਾਬਾਦ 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 ਕਿਹਦੀ ਪੋਸਟ ਪਨਾ ਕਰਨ ਵਾਲੀ ਮਾਨ ਸਰਕਾਰ ਹੈ पिछे लुके लंघे लोका